ਇਹ ਨੌਟੰਕੀ ਕਿਉਂ? ਆਮ ਆਦਮੀ ਪਾਰਟੀ ਦਾ ਵਜੂਦ ਪੰਜਾਬ ਦੇ ਅੰਦਰ, ਮੇਰਾ ਖਿਆਲ ਤੁਸੀਂ ਵੀ ਸਹਿਮਤ ਹੋ, ਭਗਵੰਤ ਮਾਨ ਵਜੂਦ ਤਾਂ ਹੀ ਹੈਗਾ ਨਾ। ਤੇ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਫਾਈਨਲ ਕਰ ਦਿਆਂਗੇ ਕਿ ਗੱਠਜੋੜ ਕਿਹਦੇ ਨਾਲ ਕਰਨਾ, ਗੱਠਜੋੜ ਹੋਣਾ, ਗੱਠਜੋੜ ਕਿਹਦੇ ਨਾਲ ਕਰਨਾ। ਸੈਂਟਰਲ ਹਲਕਾ ਲੁਧਿਆਣੇ ਦੇ ਦੂਸਰੇ ਹਲਕੇ ਸਾਡੇ ਕੋਲੇ ਆ, ਫਿਰ ਉਹਦੇ 'ਚ ਨੰਬਰ ਗੇਮ ਨਹੀਂ ਹੁੰਦੀ ਵੀ ਕਿੰਨੀਆਂ ਤੁਹਾਡੀਆਂ ਤੇ ਕਿੰਨੀਆਂ ਸਾਡੀਆਂ। ਉਹਦੇ 'ਚ ਜਿੱਤਣ ਵਾਲੇ ਘੋੜਿਆਂ ਦੇ ਉੱਤੇ ਦਾਅ ਖੇਡਿਆ ਜਾਂਦਾ। ਜ਼ਰੂਰ ਦੋਸਤਾਂ ਨੇ ਮੈਨੂੰ ਮਾਣ ਦਿੱਤਾ, ਪਾਰਟੀ ਦਾ ਪ੍ਰਧਾਨ ਬਣਾ ਦਿੱਤਾ, ਪਰ ਜੋ ਪਾਰਟੀ ਦੀ ਕੋਰ ਕਮੇਟੀ ਦੇ ਵਿੱਚ ਫੈਸਲਾ ਹੋਊਗਾ ਮੈਂ ਵੀ ਉਸ ਫੈਸਲੇ ਦਾ ਪਾਬੰਦ ਹਾਂ। ਕਿਹੜਾ ਉਮੀਦਵਾਰ ਮੈਨੂੰ ਦੱਸਣ ਦੀ ਲੋੜ ਨਹੀਂ, ਆਮ ਆਦਮੀ ਪਾਰਟੀ ਨੇ ਕਿਹੜਾ ਲੈ ਕੇ ਆਂਦਾ। ਬੱਚਾ ਬੱਚਾ ਉਸ ਪਰਿਵਾਰ ਦੇ ਕਿਰਦਾਰ ਤੋਂ ਜਾਣੂ ਆ। ਮੰਗਣ ਨੂੰ ਤਾਂ ਅਸੀਂ ਇਦਾਂ ਹੀ ਮੰਗਾਂਗੇ ਨਾ ਵੀ ਅੱਧੀਆਂ ਸਾਡੀਆਂ, ਕਿਉਂਕਿ LokInsaafParty ਦਾ ਜਥੇਬੰਦਕ ਢਾਂਚਾ ਪੰਜਾਬ ਦੇ 117 ਅਸੈਂਬਲੀ ਹਲਕਿਆਂ ਦੇ ਵਿੱਚ।
ਲੁਧਿਆਣਾ ਤੇ ਹਲਕਾ ਸੈਂਟਰਲ ਤੋਂ ਸਾਬਕਾ ਕੌਂਸਲਰ ਗੁਰਪ੍ਰੀਤ ਖੁਰਾਣਾ ਮੁੜ ਤੋਂ LokInsaafParty ਦੇ ਵਿੱਚ ਸ਼ਾਮਿਲ ਹੋਏ ਨੇ, ਜਿਸ ਨੂੰ ਲੈ ਕੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਸਰੋਪਾ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਬੈਂਸ ਨੇ ਕਿਹਾ ਕਿ ਪਾਰਟੀ ਵਿੱਚ ਆਉਣ ਤੇ ਖੁਰਾਣਾ ਦਾ ਸਵਾਗਤ ਕੀਤਾ ਗਿਆ ਹੈ। ਉਹਨਾਂ ਇਹ ਵੀ ਕਿਹਾ ਕਿ ਸ਼ਾਮ ਦਾ ਭੁੱਲਿਆ ਸਵੇਰੇ ਵਾਪਸ ਆਏ ਤਾਂ ਉਸ ਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਇਸ ਮੌਕੇ ਵਿਧਾਇਕ ਬੈਂਸ ਨੇ ਜਿੱਥੇ ਪਾਰਟੀ ਦੇ ਅਲਾਇੰਸ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ, ਤਾਂ ਉੱਥੇ ਹੀ ਉਹਨਾਂ ਇਹ ਵੀ ਕਿਹਾ ਕਿ ਅਕਾਲੀ ਦਲ ਨੂੰ ਛੱਡ ਬਾਕੀ ਸਾਰੀਆਂ ਪਾਰਟੀਆਂ ਨਾਲ ਅਲਾਇੰਸ ਹੋਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਇਸ ਦੌਰਾਨ ਉਹਨਾਂ ਆਮ ਆਦਮੀ ਪਾਰਟੀ ਦੇ ਸੀਐਮ ਚਿਹਰੇ ਨੂੰ ਲੈ ਕੇ ਵੀ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ।
ਸਰਦਾਰ ਗੁਰਪ੍ਰੀਤ ਸਿੰਘ ਖੁਰਾਣਾ ਸਾਡਾ ਕੋਈ ਰਾਜਨੀਤਿਕ ਸਾਥੀ ਨਹੀਂ, ਛੋਟਾ ਭਰਾ ਹੈਗਾ, ਜਿਹਨੇ ਰਾਜਨੀਤੀ ਦੀ ਸ਼ੁਰੂਆਤ LokInsaafParty ਤੋਂ ਕੀਤੀ। ਲੋਕਾਂ ਨੇ ਨਵਾਜ਼ਿਆ, ਕੌਂਸਲਰ ਬਣਾਇਆ, ਪਰ ਕੁਝ ਵਖਰੇਵੇਂ, ਕੁਝ ਮਨ ਦੇ ਅੰਦਰ ਕਈ ਵਾਰੀ ਕੋਈ ਨਾ ਕੋਈ ਗੁੱਸੇ ਗਿਲੇ ਹੋ ਜਾਂਦੇ। ਅੱਜ ਉਹ ਸਾਰੇ ਗੁੱਸੇ ਗਿਲੇ ਦੂਰ ਹੋਣ ਤੋਂ ਬਾਅਦ ਸਤਿਕਾਰਯੋਗ ਛੋਟਾ ਵੀਰ ਗੁਰਪ੍ਰੀਤ ਸਿੰਘ ਖੁਰਾਣਾ ਆਪਣੇ ਸਾਥੀਆਂ ਸਮੇਤ LokInsaafParty 'ਚ ਦੁਬਾਰਾ ਤੋਂ ਮੈਂ ਇਹਨਾਂ ਨੂੰ ਜੀ ਆਇਆਂ ਆਖਦਾ। ਇਹਨਾਂ ਦੇ ਆਉਣ ਨਾਲ ਪਾਰਟੀ ਨੂੰ ਬਹੁਤ ਵੱਡੀ ਇੱਕ ਬਲ ਤੇ ਤਾਕਤ ਮਿਲੀ ਆ। ਆਹੋ ਬਾਕੀ ਵੀ ਦੋਸਤ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜੇ, ਭੁੱਲਿਆ ਨਹੀਂ ਗਿਣਦੇ। ਔਰ ਜੋ ਸੁੱਖ ਛੱਜੂ ਦੇ ਚਵਾਰੇ ਨਾ ਬਲਖ ਨਾ ਬੁਖਾਰੇ, ਜਿਹੜਾ ਆਨੰਦ ਆਪਣੀ ਮੰਜੀ ਤੇ ਆ ਨਾ, ਉਹ 7 ਸਟਾਰ ਹੋਟਲ ਦੇ ਕਮਰੇ ਦੇ ਬੈੱਡ ਤੇ ਨਹੀਂ ਆਉਂਦਾ। LokInsaafParty ਜਿਹਨੇ ਲੋਕਾਂ ਦੇ ਹਕੂਕ ਦੀ ਖਾਤਰ ਬੇਈਮਾਨ ਤੇ ਭ੍ਰਸ਼ਟ ਲੋਕਾਂ ਦੇ ਵਿਰੁੱਧ ਸੰਘਰਸ਼ ਲੜਦੇ ਹੋਏ ਜੇਲ੍ਹਾਂ ਭਰੀਆਂ, ਇਹ ਸਾਰੇ ਉਹ ਸਤਿਕਾਰਯੋਗ ਦੋਸਤ ਹੈਗੇ। ਸੋ ਮੈਂ ਬਾਕੀ ਦੋਸਤਾਂ ਨੂੰ ਵੀ ਕਹੂੰਗਾ ਵੀ ਕੋਈ ਨਹੀਂ ਦੋਸਤੋ, ਇਕੱਠੇ ਹੋ ਕੇ ਆਓ ਸਾਰੇ ਜਾਣੇ। ਜਿਹੜੇ ਮੋਟਿਵ ਵਾਸਤੇ ਰਾਜਨੀਤਿਕ ਸੇਵਾ ਦੀ ਸ਼ੁਰੂਆਤ ਕੀਤੀ ਸੀ, ਉਸ ਮੋਟਿਵ ਨੂੰ ਪ੍ਰਾਪਤ ਕਰਨ ਦਾ, ਉਸ ਮੋਟਿਵ ਨੂੰ ਅਚੀਵ ਕਰਨ ਦਾ ਸਮਾਂ ਹੈ। LokInsaafParty ਦਾ ਮੇਰਾ ਖਿਆਲ ਆਉਣ ਵਾਲੇ 1-2 ਦਿਨਾਂ ਦੇ ਵਿੱਚ ਅਸੀਂ ਕਲੀਅਰ ਕਰ ਦਿਆਂਗੇ। ਕੱਲ੍ਹ ਅਸੀਂ ਰੱਖੀ ਆ ਕੋਰ ਕਮੇਟੀ ਦੀ ਮੀਟਿੰਗ, ਉਹਦੇ ਵਿੱਚ ਫਾਈਨਲ ਕਰ ਦਿਆਂਗੇ ਕਿ ਗੱਠਜੋੜ ਕਿਹਦੇ ਨਾਲ ਕਰਨਾ, ਗੱਠਜੋੜ ਹੋਣਾ, ਗੱਠਜੋੜ ਕਿਹਦੇ ਨਾਲ ਕਰਨਾ? ਸੈਂਟਰਲ ਹਲਕਾ ਲੁਧਿਆਣੇ ਦੇ ਦੂਸਰੇ ਹਲਕੇ ਸਾਡੇ ਕੋਲੇ ਆ। ਮੰਗਣ ਨੂੰ ਤਾਂ ਅਸੀਂ ਇਦਾਂ ਹੀ ਮੰਗਾਂਗੇ ਨਾ ਵੀ ਅੱਧੀਆਂ ਸਾਡੀਆਂ, ਕਿਉਂਕਿ LokInsaafParty ਦਾ ਜਥੇਬੰਦਕ ਢਾਂਚਾ ਪੰਜਾਬ ਦੇ 117 ਅਸੈਂਬਲੀ ਹਲਕਿਆਂ ਦੇ ਵਿੱਚ ਹੈ। ਰਹਿ ਗਈ ਗੱਲ, ਜਦੋਂ ਨੈਗੋਸੀਏਸ਼ਨ ਹੁੰਦੀ ਹੈ ਨਾ, ਜਦੋਂ ਗੱਠਜੋੜ ਹੁੰਦਾ, ਫਿਰ ਉਹਦੇ 'ਚ ਨੰਬਰ ਗੇਮ ਨਹੀਂ ਹੁੰਦੀ ਵੀ ਕਿੰਨੀਆਂ ਤੁਹਾਡੀਆਂ ਤੇ ਕਿੰਨੀਆਂ ਸਾਡੀਆਂ। ਉਹਦੇ 'ਚ ਜਿੱਤਣ ਵਾਲੇ ਘੋੜਿਆਂ ਦੇ ਉੱਤੇ ਦਾਅ ਖੇਡਿਆ ਜਾਂਦਾ। ਅਕਾਲੀ ਦਲ ਨੂੰ ਛੱਡ ਕੇ ਬਾਕੀ ਸਭ ਨਾਲ ਚੱਲਦੀ ਆ, ਪਰ ਤੈਅ ਸਿਮਰਜੀਤ ਬੈਂਸ ਨਹੀਂ ਕਰ ਸਕਦਾ। ਮੈਂ ਡਿਕਟੇਟਰ ਨਹੀਂ ਗਾ, ਜ਼ਰੂਰ ਦੋਸਤਾਂ ਨੇ ਮੈਨੂੰ ਮਾਣ ਦਿੱਤਾ, ਪਾਰਟੀ ਦਾ ਪ੍ਰਧਾਨ ਬਣਾ ਦਿੱਤਾ, ਪਰ ਜੋ ਪਾਰਟੀ ਦੀ ਕੋਰ ਕਮੇਟੀ ਦੇ ਵਿੱਚ ਫੈਸਲਾ ਹੋਊਗਾ, ਮੈਂ ਵੀ ਉਸ ਫੈਸਲੇ ਦਾ ਪਾਬੰਦ ਹਾਂ। ਗੱਲ ਸਾਰਿਆਂ ਨਾਲ ਚੱਲਦੀ ਆ ਅਕਾਲੀ ਦਲ ਨੂੰ ਛੱਡ ਕੇ, ਪਰ ਫਾਈਨਲ ਕੀ ਹੈ, ਉਹ ਫਾਈਨਲ ਕੱਲ ਸਾਡੀ ਮੀਟਿੰਗ ਤੋਂ ਬਾਅਦ ਅਸੀਂ ਤੁਹਾਡੇ ਨਾਲ ਸਾਰਾ ਰੂਬਰੂ ਹੋ ਕੇ ਦੱਸ ਦਿਆਂਗੇ। ਕਿ ਕੇਜਰੀਵਾਲ ਸਾਹਿਬ ਜਾਂ ਭਗਵੰਤ ਮਾਨ ਜਾਂ ਉਹਨਾਂ ਦਾ ਕੋਈ ਸੀਨੀਅਰ ਲੀਡਰ ਜਵਾਬ ਦੇਵੇ ਤਾਂ ਬਿਹਤਰ ਆ। ਪਰ ਇਹ ਨੌਟੰਕੀ ਕਿਉਂ? ਇਹ ਨੌਟੰਕੀ ਕਿਉਂ? ਆਮ ਆਦਮੀ ਪਾਰਟੀ ਦਾ ਵਜੂਦ ਪੰਜਾਬ ਦੇ ਅੰਦਰ, ਮੇਰਾ ਖਿਆਲ ਤੁਸੀਂ ਵੀ ਸਹਿਮਤ ਹੋ, ਭਗਵੰਤ ਮਾਨ ਵਜੂਦ ਤਾਂ ਹੀ ਹੈਗਾ ਨਾ। ਤੇ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। 5 ਸਾਲ ਭਗਵੰਤ ਮਾਨ ਤਾਂ ਕਰੇ ਕੰਮ, ਮੁੜ ਕੇ ਜਦੋਂ ਫੇਸ ਦੀ ਗੱਲ ਆ ਜਾਵੇ ਤੇ ਫਿਰ ਜਿਹੜੇ ਧਨਾੜ ਅਰਬਪਤੀ ਲੋਕ ਆ ਉਹਨਾਂ ਨੂੰ ਆਮ ਬਣਾ ਕੇ ਲੈ ਕੇ ਆਓ। ਅੱਜ ਹਾਲਾਤ ਕੀ ਆ, ਮੈਂ ਲੁਧਿਆਣੇ ਦੇ ਹਾਲਾਤਾਂ ਦੀ ਚਾਨਣਾ ਪਾ ਦਿੰਦਾ। ਆਤਮ ਨਗਰ ਕਿਹੜਾ ਉਮੀਦਵਾਰ ਮੈਨੂੰ ਦੱਸਣ ਦੀ ਲੋੜ ਨਹੀਂ, ਆਮ ਆਦਮੀ ਪਾਰਟੀ ਨੇ ਕਿਹੜਾ ਲੈ ਕੇ ਆਂਦਾ, ਬੱਚਾ ਬੱਚਾ ਉਸ ਪਰਿਵਾਰ ਦੇ ਕਿਰਦਾਰ ਤੋਂ ਜਾਣੂ ਆ। ਫਿਰ ਤੁਸੀਂ ਸੈਂਟਰਲ 'ਚ ਚਲੇ ਜਾਓ, ਉੱਥੋਂ ਕਿਹਨੂੰ ਲੈ ਕੇ ਆਏ ਆ। ਫਿਰ ਉਦੋਂ ਬਾਅਦ 'ਚ ਉੱਤਰੀ 'ਚ ਚਲੇ ਜਾਓ, ਉੱਥੋਂ ਕਿਹਨੂੰ ਲੈ ਕੇ। ਇਹ ਕਹਿੰਦੇ ਇਮਾਨਦਾਰਾਂ ਦੀ ਪਾਰਟੀ ਹੈ। ਇਮਾਨਦਾਰਾਂ ਦੀ ਪਾਰਟੀ ਦੇ ਅੰਦਰ ਉਹ ਲੋਕ ਜਿਨ੍ਹਾਂ ਨੇ ਪਿਛੋਕੜ ਦੇ ਵਿੱਚ ਦਵਲ ਠੱਗੀਆਂ ਮਾਰੀਆਂ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ news.